ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਿਹੜੀ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ, ਸੁਣਿਓ ਇਹਨੂੰ ਸਾਰੀ ਸੁਣਿਓ। ਹਾਲਾਤਾਂ ਦੇ ਨਾਲ, ਹਾਲਾਤਾਂ ਤੋਂ, ਘਰ ਦੇ ਹਾਲਾਤਾਂ ਤੋਂ ਤੰਗ ਆ ਕੇ ਜਾਨ ਨਹੀਂ ਦੇਣੀ ਚਾਹੀਦੀ, ਖੁਦਕੁਸ਼ੀ ਨਹੀਂ ਕਰਨੀ ਚਾਹੀਦੀ। ਰੱਬ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਦਿੰਦਾ ਹੈਗਾ ਸਭ ਕਾਸੇ ਦਾ। ਸੋ ਅੱਜ ਦੀ ਆਪਣੀ ਬਾਤ ਵੀ ਇੱਦਾਂ ਦੀ ਹੈ, ਸੁਣਿਓ ਇਹਨੂੰ ਸਾਰੀ ਸੁਣਿਓ ਅਤੇ ਇਹਦੇ 'ਤੇ ਅਮਲ ਵੀ ਜ਼ਰੂਰ ਕਰਿਓ। ਸੋ ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚਲੋ ਪਾਈਏ ਹੁਣ, ਸੁਣੋ ਮੇਰੀ ਬਾਤ। ਇੱਕ ਭਾਈ ਪੰਡਤ ਸੀ। ਉਹ ਪੰਡਤ ਦੇ ਘਰੇ ਗਰੀਬੀ ਸੀ ਬਹੁਤ ਜ਼ਿਆਦਾ, ਪਰਿਵਾਰ ਸੀ, ਨੂੰਹਾਂ ਪੁੱਤ ਪੋਤੇ, ਗਰੀਬੀ ਕਾਫੀ ਸੀ ਘਰੇ। ਤਾਂ ਜਿਹੜੀ ਉਹਦੀ ਘਰ ਵਾਲੀ ਹੁੰਦੀ ਪੰਡਤਾਣੀ, ਉਹਦੇ ਨਾਲ ਲੜਦੀ ਝਗੜਦੀ ਬਹੁਤ ਰਹਿੰਦੀ, ਤੂੰ ਆਹ ਨਹੀਂ ਕਰਦਾ, ਵਾਹ ਨਹੀਂ ਕਰਦਾ, ਚਾਰ ਪੈਸੇ ਕਮਾਵੇਂ, ਘਰੇ ਗਰੀਬੀ ਹੈ, ਖਾਣ ਨੂੰ ਨਹੀਂ, ਆਏਂ ਨਹੀਂ, ਵਾਹ ਨਹੀਂ। ਅਤੇ ਉਹ ਕਹਿੰਦਾ ਵੀ ਮੇਰੇ ਕਿਹੜਾ ਹੱਥ ਵੱਸ ਹੈ ਇਹ ਗਰੀਬੀ, ਕਿਸੇ ਦੇ ਹੁੰਦੀ ਵੀ ਨਹੀਂ ਹੱਥ ਵੱਸ ਤਾਂ ਇਹ ਆਪਾਂ ਕੋਈ ਵੀ ਆ ਚਾਹੇ। ਉਹ ਭਾਈ ਜਦੋਂ ਰੋਜ਼ ਹੀ ਘਰ 'ਚ ਕਲੇਸ਼ ਰੱਖਿਆ ਕਰੇ ਉਹਦੇ ਘਰ ਵਾਲੀ, ਤਾਂ ਉਹ ਅੱਕ ਕੇ ਇੱਕ ਦਿਨ ਕਹਿੰਦਾ ਆਪਾਂ ਮਰਨਾ ਮੁਰਨਾ ਤਾਂ ਨਹੀਂ, ਘਰੋਂ ਨਿਕਲਦੇ ਹਾਂ, ਕਹਿੰਦਾ ਕਿਧਰੇ ਸੰਨਿਆਸ ਲੈ ਲੈਂਦੇ ਹਾਂ। ਉਹ ਭਾਈ ਘਰੋਂ ਵਗ ਗਿਆ। ਗਿਆ ਹੋਇਆ ਤਾਂ ਤੁਰਿਆ ਜਾਂਦਾ, ਅੱਗੇ ਸਾਧਨ ਤਾਂ ਕੋਈ ਹੁੰਦੇ ਹੀ ਨਹੀਂ ਸੀ, ਤੁਰ ਕੇ ਫਿਰਦੇ ਜਾਂਦੇ ਜਾਂਦੇ ਆਉਂਦੇ ਜਾਂਦੇ ਸਾਰੇ ਪਾਸੇ ਲੋਕ। ਅਤੇ ਤੁਰਦਾ ਫਿਰਦਾ ਭਾਈ ਗਿਆ ਜਦੋਂ ਇੱਕ ਪਿੰਡ 'ਚ ਭੁੱਖ ਲੱਗ ਆਈ। ਭੁੱਖ ਲੱਗ ਆਈ ਤਾਂ ਇੱਕ ਸੱਸ ਨੂੰਹ ਬਾਹਰੋਂ ਪਾਥੀਆਂ ਢੋਂਦੀਆਂ ਨੇ, ਪਤਵਾੜੇ 'ਚੋਂ ਘਰੇ ਪਾਥੀਆਂ ਢੋ ਰਹੀਆਂ ਨੇ। ਉਹਨਾਂ ਨੂੰ ਸੱਸ ਨੂੰ ਕਹਿਣ ਲੱਗਿਆ, ਕਹਿੰਦਾ ਬੀਬੀ, ਕਹਿੰਦਾ ਮੈਨੂੰ ਭੁੱਖ ਲੱਗੀ ਹੈ ਵੀ ਮੈਂ ਰੋਟੀ ਖਾਣੀ ਹੈ। ਉਹ ਕਹਿੰਦੀ ਪ੍ਰਸ਼ਾਦਾ ਤਾਂ ਤੈਨੂੰ ਛਕਾ ਦਾਂਗੇ, ਕਹਿੰਦੀ ਤੂੰ ਐਂ ਕਰ ਵੀ ਅਸੀਂ ਬਸ ਆਹ ਦੋ ਹੀ ਗੇੜੇ ਲਾਉਣੇ ਨੇ, ਕਹਿੰਦੀ ਤੂੰ ਸਾਡੇ ਨਾਲ ਹੀ ਆ ਜਾ, ਵੀ ਸਾਨੂੰ ਉੱਥੋਂ ਦੋ ਟੋਕਰੇ ਚੁਕਾ ਦੇ, ਬਸ ਆਪਾਂ ਆਉਂਦੇ ਹਾਂ, ਕਹਿੰਦੀ ਘਰੇ ਆ ਕੇ ਮੈਂ ਤੈਨੂੰ ਪ੍ਰਸ਼ਾਦਾ ਲਾਹ ਕੇ ਖਵਾਉਂਗੀ। ਅਤੇ ਰਾਤ ਹੋ ਗਈ ਸੀ ਮੂਹਰੇ, ਕਹਿੰਦੀ ਵੀ ਉਹ ਕਹਿੰਦਾ ਮੈਂ ਰਾਤ ਵੀ ਕੱਟਣੀ ਹੈ। ਕਹਿੰਦੀ ਕੋਈ ਨਾ, ਮੈਂ ਮੇਰੀ ਨੂੰਹ ਆਉਂਦੀ ਹੈ ਉਹਦੇ ਨਾਲ ਸਲਾਹ ਕਰਦੀ ਹਾਂ। ਨੂੰਹ ਆ ਗਈ, ਉਹ ਕਹਿੰਦੀ ਕੌਣ ਹੈ ਬੇਬੇ? ਕਹਿੰਦੀ ਵੀ ਇਹ ਪੰਡਤ ਜੀ ਕਿ ਫਲਾਨੇ ਪਿੰਡ ਤੋਂ ਆਏ ਨੇ, ਵੀ ਇਹਨਾਂ ਨੂੰ ਹਨੇਰਾ ਹੋ ਗਿਆ, ਕਹਿੰਦਾ ਮੈਂ ਨਾਲੇ ਰਾਤ ਕੱਟਣੀ ਹੈ ਨਾਲੇ ਪ੍ਰਸ਼ਾਦਾ ਛਕਣਾ। ਕਹਿੰਦੀ ਮੈਂ ਆਖਿਆ ਵੀ ਪ੍ਰਸ਼ਾਦਾ ਵੀ ਛਕਾ ਦਾਂਗੇ, ਵੀ ਚੱਲ ਸਾਡੇ ਸਾਨੂੰ ਦੋ ਟੋਕਰੇ ਚੁਕਾ ਦੇ। ਉਹ ਕਹਿੰਦੇ ਵੀ ਹਾਂ ਠੀਕ ਹੈ, ਕਹਿੰਦਾ ਚਲੋ।
ਉਹਨੇ ਭਾਈ ਕੀ ਕਰਿਆ, ਉਹਨਾਂ ਨੂੰ ਦੋ ਦੋ ਟੋਕਰੇ ਚੁਕਾਏ ਉਹਨੇ। ਪਾਥੀ ਜਿਵੇਂ ਤੁਹਾਨੂੰ ਪਤਾ ਹੀ ਹੈ, ਪਾਥੀਆਂ ਵੱਡੀਆਂ ਵੱਡੀਆਂ ਹੁੰਦੀਆਂ ਨੇ, ਜਦੋਂ ਆਪਾਂ ਗੋਹੇ ਦੀਆਂ ਪਾਥੀਆਂ ਪੱਥਦੇ ਹਾਂ ਵੱਡੀਆਂ ਵੱਡੀਆਂ, ਪਿੰਡਾਂ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਹੀ ਪਤਾ ਇਹ। ਭਾਈ ਉਹ ਦਸ ਦਸ ਪਾਥੀਆਂ ਉਹਨੇ ਕੁਦਰਤੀ ਗਿਣ ਗਿਣ ਕੇ ਪਾਤੀਆਂ, ਦਸ ਉਹਦੇ ਟੋਕਰੇ 'ਚ, ਦਸ ਉਹਦੇ ਟੋਕਰੇ 'ਚ। ਉਹਨਾਂ ਨੇ ਦੋ ਦੋ ਗੇੜੇ ਲਾ ਗਏ, ਚਾਲੀ ਪਾਥੀਆਂ ਆ ਗਈਆਂ ਭਾਈ। ਆਈਆਂ ਹੋਈਆਂ ਘਰੇ ਆ ਗਏ। ਆ ਕੇ ਭਾਈ ਉਹਨਾਂ ਨੇ, ਉਹ ਬੁੜੀ ਲੱਗ ਗਈ ਰੋਟੀ ਪਕਾਉਣ, ਉਹਨੂੰ ਮੰਜਾ ਡਾਹ ਤਾ ਵੀ ਬਹਿ ਜਾ। ਬਹਿ ਗਿਆ। ਅੱਗੇ ਲੋਕ ਚੱਕਲੇ ਵੇਲਣੇ ਦੇ ਨਾਲ ਰੋਟੀ ਨਹੀਂ ਸੀ ਪਕਾਉਂਦੇ ਹੁੰਦੇ, ਥੱਪ ਕੇ ਪਕਾਉਂਦੇ ਹੁੰਦੇ ਬਾਹਲੇ ਲੋਕ, ਬਹੁਤ ਲੋਕ ਤਾਂ ਅੱਜ ਵੀ ਸਾਡੇ, ਮੇਰੀ ਇੱਕ ਮਾਮੀ ਲੱਗਦੀ ਹੈ, ਉਹ ਅੱਜ ਵੀ ਥੱਪ ਕੇ ਹੀ ਪਕਾਉਂਦੀ ਹੈ ਰੋਟੀ। ਉਹ ਕਹਿੰਦੀ ਮੈਨੂੰ ਵੇਲਣੇ ਨਾਲ ਵੇਲਣੀ ਵੀ ਨਹੀਂ ਆਉਂਦੀ। ਉਹ ਫਿਰ ਝੱਕਰਾ ਜਿਹਾ ਤਪਲਾ ਜਿਹਾ ਧਰ ਲੈਂਦੀ ਹੈ, ਬਸ ਉਹਦੇ ਉੱਤੇ ਪੋਣਾ ਧਰ ਕੇ ਐਂ ਕਰਕੇ ਜੇ ਉਹਨੂੰ ਵਧਾ ਦਿੰਦੀ ਹੈ ਉਹਦੇ ਉੱਤੇ ਧਰ ਧਰ ਕੇ। ਅੱਗੇ ਐਂ ਲੋਕ ਐਂ ਥੱਪ ਥੱਪ ਕੇ ਰੋਟੀਆਂ ਪਾਉਂਦੇ ਹੁੰਦੇ। ਭਾਈ ਜਦੋਂ ਬੁੜੀ ਥੱਪ ਕੇ ਲੱਗ ਗਈ ਰੋਟੀਆਂ ਪਕਾਉਣ, ਉਹ ਬੈਠਾ ਤੀ ਵਿਹਲਾ, ਉਹ ਗਿਣ ਉਹਨੂੰ ਜੋ ਥੱਪ ਥੱਪ ਸੁਣੇ, ਉਹ ਕੁਦਰਤੀ ਗਿਣਨ ਲੱਗ ਗਿਆ ਵੀ ਬੁੜੀ ਨੇ ਇੰਨੀਆਂ ਰੋਟੀਆਂ ਪਕਾ ਲਈਆਂ। ਚਲੋ ਜੀ, ਉਹਨੂੰ ਰੋਟੀ ਪ੍ਰਸ਼ਾਦਾ ਦਿੱਤਾ, ਖਾ ਲਿਆ। ਤਾਂ ਉਹਦੇ ਕੋਲ ਆ ਕੇ ਬੁੜੀ ਕਹਿੰਦੀ ਕਹਿੰਦੀ ਪੰਡਤ ਜੀ, ਕਹਿੰਦੀ ਤੁਸੀਂ ਕੁਛ, ਕਹਿੰਦੀ ਜੋਤਿਸ਼ ਵਿੱਦਿਆ ਵੀ ਜਾਣਦੇ ਹੋਵੋਗੇ, ਦੱਸ ਦੁੱਸ ਦਿੰਦੇ ਹੋ? ਉਹਨੇ ਭਾਈ ਊਈਂ ਕਹਿ ਤਾ, ਕਹਿੰਦਾ ਪੰਡਤ ਹੁੰਦੇ ਹਾਂ ਭਾਈ ਤਾਂ ਕਹਿੰਦਾ ਜਾਣਦੇ ਹੀ ਹਾਂ ਤੇ ਜੋਤਿਸ਼ ਵਿੱਦਿਆ, ਪੰਡਤ ਹਾਂ। ਕਹਿੰਦੀ ਫੇਰ ਕੁਛ ਦੱਸ ਦਿਓ। ਨਾਲੇ ਤਾਂ ਉਹ ਅੰਦਰੋਂ ਡਰੇ। ਉਹ ਕਹਿੰਦਾ ਪੁੱਛੋ ਭਾਈ। ਉਹਨੂੰ ਕਹਿੰਦੀ ਚੱਲ ਪਹਿਲਾਂ ਤਾਂ ਐਂ ਦੱਸ, ਕਹਿੰਦੀ ਵੀ ਅਸੀਂ ਪਾਥੀਆਂ ਕਿੰਨੀਆਂ ਢੋਈਆਂ ਨੇ। ਉਹ ਕਹਿੰਦਾ ਚੁੱਪ ਕਰਕੇ ਜੇ ਕਰ ਖੜ੍ਹ ਗਿਆ ਪਹਿਲਾਂ ਤਾਂ ਸੋਚ ਸੋਚ ਕੇ ਜੇ, ਉਹਨੂੰ ਕਹਿੰਦਾ ਤੁਸੀਂ ਭਾਈ, ਕਹਿੰਦਾ ਚਾਲੀ ਪਾਥੀਆਂ ਲੈ ਕੇ ਆਈ ਹੋ ਦੋ ਗੇੜਿਆਂ 'ਚ। ਉਹ ਭਾਈ ਬੁੜੀ ਤਾਂ ਗਈ, ਜਾ ਕੇ ਉਹਨੇ ਗਿਣੀਆਂ, ਕਹਿੰਦੀ ਹਾਂ ਇਹ ਤਾਂ ਸੱਚੀ ਚਾਲੀ ਨੇ। ਆ ਕੇ ਕਹਿੰਦੀ ਹੁਣ ਮੈਨੂੰ ਐਂ ਦੱਸੋ ਪੰਡਤ ਜੀ, ਕਹਿੰਦੀ ਮੈਂ ਰੋਟੀਆਂ ਕਿੰਨੀਆਂ ਪਕਾਈਆਂ ਨੇ? ਭਾਈ ਉਹ ਕੁਦਰਤੀ ਉਹ ਗਿਣ ਰਿਹਾ ਤੀ ਬੈਠਾ ਸੋਚ ਕੇ ਜੇ, ਕਹਿੰਦਾ ਤੁਸੀਂ ਬੀਬੀ ਪੱਚੀ ਰੋਟੀਆਂ ਲਾਈਆਂ ਨੇ। ਬੁੜੀ ਗਈ, ਰੋਟੀਆਂ ਗਿਣੀਆਂ, ਰੋਟੀਆਂ ਪੱਚੀ। ਕਹਿੰਦੀ ਇਹ ਤਾਂ ਬਹੁਤ ਉਹ ਹੈ, ਕਹਿੰਦੀ ਪੰਡਤ ਤਾਂ ਸੱਚਾ, ਕਹਿੰਦੀ ਪਹੁੰਚਿਆ ਹੋਇਆ। ਉਹਨੇ ਤਾਂ ਭਾਈ ਆਂਢ ਗੁਆਂਢ ਸਾਰੇ ਰੌਲਾ ਪਾਤਾ, ਕਹਿੰਦੀ ਸਾਡੇ ਇੱਕ ਪੰਡਤ ਆਇਆ ਹੋਇਆ, ਪੁੱਛ ਲਓ ਜਿਹਨੇ ਕੁਛ ਪੁੱਛਣਾ, ਕਹਿੰਦੀ ਸੱਚੀਆਂ ਗੱਲਾਂ ਦੱਸਦਾ। ਉੱਧਰੋਂ ਭਾਈ ਘੁਮਿਆਰ ਤੇ ਇੱਕ ਨੇੜੇ ਤੇੜੇ ਉਹਨਾਂ ਦੇ, ਉਹਨਾਂ ਦਾ ਖੱਚਰ ਉਹਨਾਂ ਦੀ ਇੱਕ ਖੋ ਗਈ। ਖੋਈ ਹੋਈ ਉਹਦੇ ਪੈਂਖੜ ਪਾਇਆ ਹੋਇਆ। ਪੈਂਖੜ ਹੁੰਦਾ ਜਿਹੜਾ ਆਮ ਪਿੰਡਾਂ ਵਾਲੇ ਤਾਂ ਜਾਣਦੇ ਹੀ ਹੋਣਗੇ, ਜਿਹੜਾ ਇੱਕ ਮੂਹਰਲੀ ਲੱਤ, ਇੱਕ ਪਿਛਲੀ ਲੱਤ, ਦੋਨਾਂ ਨੂੰ ਲੈ ਕੇ ਨਾ ਉਹ ਕੋਈ ਰੱਸੀ ਰੱਸੇ ਦੇ ਨਾਲ ਬੰਨ੍ਹ ਦਿੰਦੇ ਨੇ, ਉਹਨੂੰ ਪੈਂਖੜ ਕਹਿੰਦੇ ਨੇ। ਕਹਿੰਦੇ ਨਾਲੇ ਪੈਂਖੜ ਪਾਇਆ ਹੋਇਆ ਤੀ, ਪਤਾ ਨਹੀਂ ਕਿੱਧਰ ਵਗ ਗਈ, ਵੀ ਪੈਂਖੜ ਪਾਏ ਤੋਂ ਹੌਲੀ ਤੁਰਦੀ ਹੈ, ਫਿਰ ਭੱਜਦੀ ਨਹੀਂ। ਕਹਿੰਦਾ ਜੀ ਪਤਾ ਨਹੀਂ ਕਿੱਧਰ ਭੱਗ ਗਿਆ, ਸਾਡੀ ਤਾਂ ਕਹਿੰਦਾ ਜੀ ਖੱਚਰ ਖੋ ਗਈ।
ਉੱਧਰੋਂ ਉਹਨਾਂ ਨੂੰ ਕਹਿੰਦਾ, ਤੁਸੀਂ ਐਂ ਕਰਿਓ, ਕੱਲ੍ਹ ਨੂੰ ਸੱਤ ਵਜੇ ਆਇਓ। ਕਹਿੰਦਾ ਕਿਉਂ, ਉਹ ਆਉਣਾ ਆਉਂਦਾ ਤਾਂ ਕੁਛ ਹੈ ਹੀ ਨਹੀਂ ਸੀ। ਕਹਿੰਦਾ ਤੁਸੀਂ ਸੱਤ ਵਜੇ ਆਇਓ। ਚਲੋ ਜੀ, ਉਹਨੇ ਸੋਚਿਆ ਵੀ ਛੇ ਵਜੇ ਤੋਂ ਮੈਂ ਚਾਹ ਪਾਣੀ ਪੀ ਕੇ ਉੱਠ ਕੇ ਮੈਂ ਤਾਂ ਵਗ ਜੂੰਗਾ, ਇਹ ਆਪੇ ਆਉਂਦੇ ਰਹਿਣਗੇ, ਸੱਤ ਵਜੇ ਆ ਕੇ ਆਉਣਗੇ, ਜਦੋਂ ਮੈਂ ਹੋਊਂਗਾ ਨਹੀਂ, ਆਪੇ ਮੁੜਦੇ ਫਿਰਨਗੇ। ਕੁਦਰਤੀ ਭਾਈ ਉਹਨੇ ਤੜਕੇ ਚਾਰ ਵਜੇ ਉਹ ਉੱਠਿਆ, ਉੱਠ ਕੇ ਉਹਨਾਂ ਨੇ ਚਾਹ ਕਰੀ, ਚਾਹ ਉਹਨੂੰ ਬਜ਼ੁਰਗ ਨੂੰ, ਪੰਡਤ ਨੂੰ ਚਾਹ ਪਿਆਈ। ਉਹ ਭਾਈ ਬਾਹਰ ਵਗ ਗਿਆ ਜੰਗਲ ਪਾਣੀ, ਜਿਵੇਂ ਜਾਂਦੇ ਨੇ ਲੋਕ ਜਾਂਦੇ ਹੁੰਦੇ। ਗਿਆ ਤਾਂ ਖਾਸੀ ਦੂਰ ਨਿਕਲ ਗਿਆ। ਭਾਈ ਉੱਥੇ ਦੇਖਦਾ ਇੱਕ ਖਾਲ ਦੇ ਵਿੱਚ ਪਾਣੀ ਹੈ, ਡੂੰਘਾ ਖਾਲ ਹੈ, ਉਹਦੇ ਵਿੱਚ ਇੱਕ ਖੱਚਰ ਖੜ੍ਹੀ ਹੈ, ਪੈਂਖੜ ਲੱਗਿਆ ਹੋਇਆ ਉਹਦੇ, ਉਵੇਂ ਲੱਤਾਂ ਬੰਨੀਆਂ ਹੋਈਆਂ ਉਹਦੀਆਂ ਦੋ ਰੱਸੇ ਦੇ ਨਾਲ ਪੈਂਖੜ। ਉਹਨੇ ਸੋਚਿਆ ਵੀ ਕਿਤੇ ਆਹ ਆਹੀ ਖੱਚਰ ਉਹਨਾਂ ਦੀ ਹੋਊਗੀ। ਚਾਅ ਨਾਲ ਭੱਜਿਆ ਆਇਆ ਜੀ, ਤਾਂ ਘਰੇ ਆ ਗਿਆ। ਆ ਕੇ ਇੰਨੇ ਸੱਤ, ਕਹਿੰਦਾ ਹੁਣ ਮੈਂ ਲੇਟ ਹੀ ਜਾਊਂ, ਕਹਿੰਦਾ ਹੁਣ ਮੈਂ ਤੜਕੇ ਕਾਹਨੂੰ ਭੱਜੂ, ਕਹਿੰਦਾ ਕਹਿੰਦਾ ਆਹ ਦੱਸ ਦੂੰ ਉਹਨਾਂ ਨੂੰ। ਭਾਈ ਉਹ ਜਦੋਂ ਸੱਤ ਵੱਜ ਗਏ, ਉਹ ਆ ਗਏ ਘੁਮਿਆਰ ਉਹਦੇ ਲਵੇ। ਕਹਿੰਦੇ ਹਾਂ ਜੀ ਪੰਡਤ ਜੀ ਦੱਸੋ, ਸੱਤ ਵਜੇ ਬੁਲਾਇਆ ਤੀ ਸਾਨੂੰ। ਅੱਖਾਂ ਜਿਹੀਆਂ ਮੀਚ ਕੇ ਉਹਨਾਂ ਨੂੰ ਕਹਿੰਦਾ, ਤੁਹਾਡੀ ਖੱਚਰ ਭਾਈ ਇੱਥੋਂ ਇਸ ਪਾਸੇ ਨੂੰ, ਹੱਥ ਕਰਕੇ ਦੱਸਤਾ ਵੀ ਇਸ ਸੇਧ 'ਚ ਜਾਓ ਤੁਸੀਂ, ਤੁਹਾਨੂੰ ਉੱਥੇ ਮਿਲੂਗੀ। ਕਹਿੰਦਾ ਵੀ ਮੈਨੂੰ ਜੋ ਦਿਸ ਰਿਹਾ ਹੈ, ਕਹਿੰਦਾ ਉੱਥੇ ਇੱਕ ਕੋਈ ਡੂੰਘਾ ਜਿਹਾ ਖਾਲ ਹੈ, ਉਹ 'ਚ ਪਾਣੀ ਹੈ, ਉਹਦੇ ਵਿੱਚ ਖੜ੍ਹੀ ਹੈ। ਕਹਿੰਦਾ ਉਹ ਡਿੱਗ ਤਾਂ ਪਈ, ਉਹ ਤੋਂ ਨਿਕਲਿਆ ਨਹੀਂ ਜਾਂਦਾ ਪੈਂਖੜ ਹੋਣ ਕਰਕੇ। ਭਾਈ ਲੋਕ ਗਏ, ਉਹ ਗਏ ਘੁਮਿਆਰ, ਸੱਚੀ ਉੱਥੇ ਡਿੱਗੀ ਹੋਈ ਕੱਢ ਲਿਆਏ। ਸਾਰੇ ਪਿੰਡ 'ਚ ਹੋ ਗਈ ਵੀ ਇਹ ਤਾਂ ਸੱਚੀ ਦੱਸਦਾ ਗੱਲ, ਪੰਡਤ ਸੱਚੀਆਂ ਗੱਲਾਂ ਦੱਸਦਾ। ਤਾਂ ਭਾਈ ਜਿਹੜਾ ਰਾਜਾ ਤੀ ਸ਼ਹਿਰ ਦਾ, ਦੂਰ ਦੂਰ ਪਤਾ ਲੱਗਣ ਲੱਗ ਗਿਆ ਜੀ, ਉਹ ਤਾਂ ਜਾਣ ਨਾ ਦੇਣ ਪੰਡਤ ਨੂੰ। ਘਰ ਵਾਲੇ ਕਹਿੰਦੇ ਤੂੰ ਹਜੇ ਹੋਰ ਰਹਿ, ਹੋਰ ਰਹਿ, ਵੀ ਇਹ ਤਾਂ ਪਹੁੰਚਿਆ ਹੋਇਆ ਸਾਡੇ ਘਰੇ ਪੰਡਤ ਆ ਗਿਆ, ਪਤਾ ਨਹੀਂ ਸਾਨੂੰ ਕੀ ਕੁਛ ਦੇ ਕੇ ਜਾਊਗਾ। ਭਾਈ ਰਾਜੇ ਦੇ ਦੀ ਰਾਣੀ ਤੀ ਜਿਹੜੀ, ਉਹਦਾ ਨੌ ਲੱਖਾ ਹਾਰ ਗੁੰਮ ਗਿਆ, ਉਹ ਕਿਤੋਂ ਨਾ ਮਿਲੇ। ਉਹ ਚੱਕਿਆ ਹੋਇਆ ਤੀ ਕਿਸੇ ਵਿੱਚੋਂ ਗੋਲੀ ਨਹੀਂ, ਉਹ ਗੋਲੀਆਂ 'ਤੇ ਸ਼ੱਕ ਨਹੀਂ ਸੀ ਉਹਨਾਂ ਨੂੰ। ਤਾਂ ਭਾਈ ਐਂ ਜਦੋਂ ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ, ਚੌਥੇ, ਦਸਵੇਂ ਥਾਈਂ ਗੱਲਾਂ, ਜਿਵੇਂ ਤੁਹਾਨੂੰ ਪਤਾ ਹੀ ਹੈ, ਇੱਕ ਨੇ ਸੁਣੀ ਤਾਂ ਬਹੁਤ ਥਾਈਂ ਵਗ ਜਾਂਦੀ ਹੁੰਦੀ ਹੈ ਕਹਾਣੀ ਇਹੀ ਜੀ। ਭਾਈ ਰਾਜੇ ਥਾਈਂ ਪਹੁੰਚ ਗਈ ਗੱਲ ਵੀ ਵੀ ਫਲਾਨੇ ਪਿੰਡ 'ਚ ਪੰਡਤ ਹੈ ਇੱਕ, ਵੀ ਉਹ ਸੱਚੀਆਂ ਗੱਲਾਂ ਦੱਸਦਾ। ਭਾਈ ਰਾਜਾ ਆ ਗਿਆ ਉੱਥੇ, ਉਹਨੂੰ ਕਹਿੰਦਾ ਵੀ ਤੈਨੂੰ ਤਾਂ ਮੈਂ ਲੈਣ ਆਇਆ। ਭਾਈ ਉਹਨੂੰ ਲੈ ਗਏ। ਉਹ ਤਾਂ ਡਰੇ ਵੀ ਮੈਨੂੰ ਤਾਂ ਕੁਛ ਆਉਂਦਾ ਨਹੀਂ। ਉਹ ਕਹਿੰਦਾ ਜਾ ਕੇ ਕਹਿੰਦਾ ਰਾਜਾ ਵੀ ਮੇਰੀ ਰਾਣੀ ਦਾ ਨੌ ਲੱਖਾ ਹਾਰ ਗੁੰਮ ਗਿਆ, ਵੀ ਮੈਂ ਤੈਨੂੰ ਮਾਲਾ ਮਾਲ ਕਰ ਦੂੰ, ਮੈਨੂੰ ਦੱਸ ਦੇ ਤੂੰ ਹਾਰ ਕਿੱਥੇ ਹੈ। ਉਹ ਕਹਿੰਦਾ ਵੀ ਕੋਈ ਨਾ ਜੀ, ਕਹਿੰਦਾ ਮੈਨੂੰ ਛੇ ਦਿਨਾਂ ਦੀ ਮੋਹਲਤ ਦਿਓ।
ਕਹਿੰਦੇ ਕੋਈ ਗੱਲ ਨਹੀਂ, ਜਿੱਥੇ ਇੰਨੇ ਦਿਨਾਂ ਦਾ ਗੁੰਮਿਆ ਛੇ ਦਿਨ ਹੋਰ ਸਹੀ। ਭਾਈ ਉਹ ਤਾਂ ਫਿਕਰਾਂ 'ਚ ਪਿਆ, ਨੀਂਦ ਨਹੀਂ ਆਉਂਦੀ ਰਾਤ ਨੂੰ, ਰੋਟੀ ਵੀ ਨਹੀਂ ਖਾਂਦਾ, ਭੁੱਖ ਵੀ ਮਰ ਗਈ ਵਿਚਾਰੇ ਦੀ, ਨੀਂਦ ਵੀ ਉੱਡ ਗਈ। ਤਾਂ ਛੇਵਾਂ ਦਿਨ ਜਦੋਂ ਆਉਣ ਵਾਲਾ ਸੀ, ਦੂਜੇ ਦਿਨ ਛੇ ਪੂਰੇ ਹੋਣੇ ਸੀ, ਹੁਣ ਤਾਂ ਫਿਕਰ ਪਿਆ ਹੋਇਆ ਵੀ ਤੜਕੇ ਨੂੰ ਪਤਾ ਨਹੀਂ ਕੀ ਹੋਊਗਾ, ਜੇ ਹੁਣ ਮੈਨੂੰ ਪਤਾ ਨਹੀਂ ਮੈਂ ਕਿਹਦਾ ਨਾਂ ਲਵਾਂ, ਵੀ ਮੈਨੂੰ ਤਾਂ ਨਹੀਂ ਰਾਜੇ ਨੇ ਛੱਡਣਾ, ਮੈਨੂੰ ਤਾਂ ਫਾਹੇ ਲਾ ਦੂਗਾ। ਭਾਈ ਉਹ ਰਾਤ ਨੂੰ ਪਿਆ ਪਿਆ ਹੀ ਜਿਵੇਂ ਬੜਾਉਂਦਾ ਹੁੰਦਾ ਬੰਦਾ, ਬੜਬੜਾਉਂਦੇ ਨਹੀਂ ਹੁੰਦੇ, ਉਹ ਜਾਗਦਾ ਹੀ ਐਂ ਲੱਗ ਗਿਆ ਕਰਨ। ਕਹਿੰਦਾ ਉਹ ਜਿਹੜੀ ਜਿਹਨੇ ਹਾਰ ਚੱਕਿਆ ਤੀ ਉਹਦਾ ਨਾਂ ਤੀ ਨੀਂਦਰਾ, ਨੀਂਦਰਾ। ਉਹ ਕਰਨ ਲੱਗ ਗਿਆ, ਆ ਜਾ ਨੀਂਦਰਾ, ਪੰਜ ਦਿਨ ਹੋ ਗਏ ਨੀਂਦਰਾ, ਆ ਜਾ ਨੀਂਦਰਾ, ਨਹੀਂ ਤੜਕੇ ਨੂੰ ਤਾਂ ਫਿਰ ਫਾਹਾ ਲੱਗਣਾ, ਫਾਂਸੀ ਚੜ੍ਹਨੇ ਚੜ੍ਹਨਾ ਪਊਗਾ, ਆ ਜਾ ਨੀਂਦਰਾ, ਤੜਕੇ ਨੂੰ ਤਾਂ ਫਾਂਸੀ ਚੜ੍ਹਨਾ ਪਊਗਾ। ਭਾਈ ਜਦੋਂ ਉਹ ਐਂ ਬੜਬੜਾਈ ਜਾਂਦਾ ਜਾਗਦਾ, ਉਹ ਤਾਂ ਡਰ ਡਰ ਦੇ ਵਿੱਚ ਕਰ ਰਿਹਾ ਸੀ। ਕਹਿੰਦਾ ਪੰਜ ਦਿਨ ਹੋ ਗਏ, ਕਹਿੰਦਾ ਤੈਨੂੰ ਵੀ ਛੇਵਾਂ ਦਿਨ ਹੋ ਗਿਆ ਹੁਣ ਅੱਜ ਹੋ ਜੂ। ਕਹਿੰਦਾ ਆ ਜਾ ਨੀਂਦਰਾ, ਤੜਕੇ ਨੂੰ ਤਾਂ ਫਾਂਸੀ ਚੜ੍ਹਨਾ ਪਊਗਾ। ਉਹ ਭਾਈ ਜਿਹੜੀ ਨੀਂਦਰਾ ਨੇ ਚੱਕੀ ਹੋਈ ਤੀ ਉਹ ਗੋਲੀ ਨੇ ਹਾਰ, ਉਹਨੇ ਕਿਤੇ ਲੰਘੀ ਜਾਂਦੀ ਨੂੰ ਉਹਨੂੰ ਕੰਨੀ ਗੱਲ ਜਿਹੀ ਪੈ ਗਈ, ਉਹ ਤਾਂ ਖੜ੍ਹ ਕੇ ਸੁਣਨ ਲੱਗ ਗਈ। ਉਹਨੇ ਦੇਖਿਆ, ਕਹਿੰਦੀ ਹੈਂ ਇਹ ਤਾਂ ਸੱਚੀ ਓ ਪੰਡਤ ਪਹੁੰਚਿਆ ਹੋਇਆ, ਕਹਿੰਦੀ ਇਹ ਤਾਂ ਮੇਰਾ ਨਾਂ ਵੀ ਜਾਣਦਾ, ਇਹ ਤਾਂ ਕਹਿੰਦੀ ਮੇਰਾ ਨਾਂ ਲਊਗਾ ਹੁਣ, ਕਹਿੰਦੀ ਹਾਰ ਤਾਂ ਮੈਂ ਲੁਕੋਇਆ ਹੋਇਆ। ਭਾਈ ਆਈ ਉਹ ਤਾਂ ਰਾਤ ਨੂੰ ਉਵੇਂ ਆ ਕੇ ਪੰਡਤ ਦੇ ਪੈਰ ਫੜ ਲਏ ਉਹਨੇ। ਪੈਰ ਫੜ ਕੇ ਉਹਨੂੰ ਕਹਿੰਦੀ ਹਾੜੇ ਹਾੜੇ ਪੰਡਤ ਜੀ ਮੇਰਾ ਨਾਂ ਨਾ ਲਿਓ, ਕਹਿੰਦੀ ਨੌ ਲੱਖਾ ਹਾਰ ਮੈਂ ਹੀ ਚੱਕਿਆ, ਵੀ ਮੈਂ ਤੁਹਾਨੂੰ ਫੜਾ ਦਿੰਦੀ ਹਾਂ, ਵੀ ਤੁਸੀਂ ਜੋ ਜਿਵੇਂ ਮਰਜ਼ੀ ਫੜਾਇਓ, ਵੀ ਹਾੜੇ ਮੈਨੂੰ ਤਾਂ ਨਹੀਂ ਫਾਹੇ ਲਾ ਦੂਗਾ ਰਾਜਾ, ਵੀ ਮੈਂ ਲਾਲਚ 'ਚ ਆ ਗਈ, ਵੀ ਤੁਸੀਂ ਹੁਣ ਮੈਨੂੰ ਬਚਾ ਸਕਦੇ ਹੋ, ਤੁਸੀਂ ਬਚਾਇਓ। ਉਹ ਭਾਈ ਕਹਿੰਦਾ ਚਲੋ ਠੀਕ ਹੈ, ਕਹਿੰਦਾ ਲਿਆ ਦੇ ਹਾਰ। ਭਾਈ ਉਹਨੇ ਉਹਨੂੰ ਲਿਆ ਕੇ ਹਾਰ ਫੜਾਤਾ। ਤਾਂ ਉਹਨੇ ਤਾਂ ਰਾਤੋਂ ਰਾਤ ਬਾਥਰੂਮ 'ਚ ਉਹਨੂੰ ਕਹਿੰਦਾ ਤੂੰ ਇਹਨੂੰ ਐਂ ਕਰ, ਬਾਥਰੂਮ 'ਚ ਟੰਗਿਆ ਜਿੱਥੇ ਰਾਣੀ ਨਹਾਉਂਦੀ ਹੈ ਉੱਥੇ ਟੰਗ ਕੇ ਆ। ਕਹਿੰਦਾ ਚਲੋ ਜੀ, ਟੰਗਿਆ ਹੀ। ਤਾਂ ਹੋ ਗਏ ਜਦੋਂ ਛੇਵਾਂ ਛੇ ਦਿਨ ਪੂਰੇ, ਰਾਜੇ ਨੇ ਬੁਲਾ ਲਿਆ। ਕਹਿੰਦਾ ਆਓ ਜੀ ਪੰਡਤ ਜੀ, ਛੇ ਦਿਨ ਹੋ ਗਏ, ਕਹਿੰਦਾ ਤੁਸੀਂ ਛੇ ਦਿਨਾਂ ਦੀ ਮੋਹਲਤ ਲਈ ਤੀ, ਕਹਿੰਦਾ ਦੱਸੋ ਹੁਣ ਮੈਨੂੰ ਕੁਛ ਲਾਓ, ਕਹਿੰਦਾ ਆਪਦਾ ਹਿਸਾਬ ਕਿਤਾਬ ਵੀ ਮੇਰਾ ਹਾਰ ਕਿੱਥੇ ਆ ਰਾਣੀ ਦਾ। ਉਹੀ ਗੱਲ ਮੀਚ ਕੇ ਅੱਖਾਂ ਜੀਆਂ, ਕਹਿੰਦਾ ਮਹਿਲਾਂ ਤੋਂ ਬਾਹਰ ਨਹੀਂ ਗਿਆ, ਹਾਰ ਮਹਿਲ ਦੇ ਵਿੱਚ ਹੀ ਹੈ। ਕਹਿੰਦਾ ਮੈਂ ਪੰਜ ਦਿਨਾਂ ਦਾ ਰੋਜ਼ ਹੀ ਦੇਖਦਾ ਅਤੇ ਰਾਤ ਨੂੰ ਕਹਿੰਦਾ ਰੋਜ਼ ਸਮਾਧੀ ਲਾ ਲਾ ਦੇਖਦਾ, ਹਾਰ ਤਾਂ ਕਹਿੰਦਾ ਜਿੱਥੇ ਰਾਣੀ ਨਹਾਉਂਦੀ ਹੈ ਕਹਿੰਦਾ ਉੱਥੇ ਹੀ ਹੈ। ਚਲੋ ਭਾਈ ਦੱਸਤਾ। ਉਹਨਾਂ ਨੇ ਕੀ ਕੀਤਾ, ਜਦੋਂ ਫਰੋਲਾ ਫਰਾਲੀ ਕਰੀ ਜਾ ਕੇ ਬਾਥਰੂਮ ਦੀ, ਸੱਚੀ ਹਾਰ ਉੱਥੇ ਹੈਗਾ ਹੀ ਸੀ, ਟੰਗ ਕੇ ਆਈ ਹੈ, ਤਾਂ ਮਿਲ ਗਿਆ ਜੀ, ਮਿਲ ਗਿਆ। ਰਾਜਾ ਤਾਂ ਉਹ ਤੋਂ ਇੰਨਾ ਖੁਸ਼ ਹੋਇਆ ਭਾਈ, ਉਹਨੇ ਪਹਿਲਾਂ ਹੀ ਕਿਹਾ ਸੀ ਤੈਨੂੰ ਮਾਲਾ ਮਾਲ ਕਰ ਦੂੰ। ਉਹਨੂੰ ਕਹਿੰਦਾ ਹੁਣ ਤਾਂ ਜਾਣਾ ਨਹੀਂ ਕਿਤੇ, ਤੂੰ ਮੇਰੇ ਕੋਲ ਹੀ ਰਹਿ। ਅਤੇ ਕਹਿੰਦਾ ਤੂੰ ਕਿੱਥੇ ਚੱਲਿਆ ਤੀ? ਉਹ ਕਹਿੰਦਾ ਮੈਂ ਤਾਂ ਐਂ ਕਰਕੇ ਵੀ ਮੇਰੇ ਘਰੇ ਆ ਗਰੀਬੀ ਬਹੁਤ ਜ਼ਿਆਦੇ, ਮੈਂ ਤਾਂ ਸੰਨਿਆਸ ਲੈਣ ਚੱਲਿਆ ਤੀ। ਉਹ ਕਹਿੰਦਾ ਤੂੰ ਕਿ ਤੈਨੂੰ ਕਿਤੇ ਨਹੀਂ ਜਾਣ ਦੀ ਲੋੜ। ਉਹਨੇ ਤਾਂ ਭਾਈ ਇੱਕ ਕਿੱਲਾ ਲੈ ਕੇ ਉੱਥੇ ਸੜਕ ਦੇ ਉੱਤੇ ਜਗ੍ਹਾ, ਰਾਜੇ ਨੇ ਤਾਂ ਇੱਕ ਕੋਠੀ ਪਾਤੀ, ਹਰ ਸੁੱਖ ਸੁਵਿਧਾ ਪਾ ਦੇਤੀ ਉਹ ਕੋਠੀ ਦੇ ਵਿੱਚ ਉਹਨੂੰ। ਅਤੇ ਉਹਨੂੰ ਕਹਿੰਦਾ ਵੀ ਤੂੰ ਕੋਈ ਕੰਮ ਜਾਣਦਾ? ਉਹ ਕਹਿੰਦਾ ਕੰਮ ਤਾਂ ਜੀ, ਕਹਿੰਦਾ ਮੈਨੂੰ ਆਹੀ ਆਉਂਦਾ। ਉਹਨੂੰ ਕਹਿੰਦਾ ਚੱਲ ਤੂੰ ਜਿਹੜਾ ਮਰਜ਼ੀ ਕੰਮ ਚਲਾ ਲਈ। ਕਹਿੰਦਾ ਤੂੰ ਆਪਦੇ ਬਾਲ ਬੱਚੇ ਨੂੰ ਵੀ ਇੱਥੇ ਲਿਆ ਕੋਠੀ 'ਚ। ਚਲੋ ਭਾਈ ਉੱਥੇ ਰਹਿੰਦੇ ਨੇ, ਕਮਾਉਂਦੇ ਨੇ, ਖਾਂਦੇ ਨੇ, ਸਾਰੇ ਉਡਾਰ ਹੋ ਗਏ। ਜਦੋਂ ਰਹਿਣ ਨੂੰ ਕੋਠੀ ਮਿਲ ਗਈ, ਰਾਜਾ ਰਾਜੇ ਦੇ ਘਰ ਹੀ ਲਾਗੇ ਨੌਕਰ ਚਾਕਰ ਹੋ ਗਏ, ਉਹਨਾਂ ਦਾ ਤਾਂ ਵਧੀਆ ਨਿਰਵਾਹ ਹੋਣ ਲੱਗ ਗਿਆ। ਸੋ ਇੱਥੋਂ ਇਹ ਪਤਾ ਲੱਗਦਾ ਹੈ ਭੈਣੋ ਭਰਾਵੋ ਬਈ ਔਖਾਂ ਸਭ 'ਤੇ ਆਉਂਦੀਆਂ ਨੇ, ਖੁਦਕੁਸ਼ੀ ਨਾ ਕਦੇ ਕਰੋ। ਇਹ ਵਡਮੁੱਲਾ ਜੀਵਨ ਵਾਰ-ਵਾਰ ਨਹੀਂ ਮਿਲਦਾ, ਪਤਾ ਨਹੀਂ ਕਿਵੇਂ ਆਪਾਂ ਨੂੰ ਭਾਗਾਂ ਨਾਲ ਇਹ ਮਾਨਸ ਦੇਹ ਮਿਲ ਜਾਂਦੀ ਹੈ। ਇਹਨੂੰ ਅਜਾਈਂ ਨਾ ਗਵਾਓ, ਦੁੱਖਾਂ ਦੇ ਨਾਲ ਲੜੋ। ਜਦੋਂ ਆਪਾਂ ਦੁੱਖਾਂ ਦੇ ਲੜਾਂਗੇ ਨਾਲ ਤਾਂ ਆਪਾਂ ਨੂੰ ਜ਼ਰੂਰ ਪ੍ਰਾਪਤੀ ਹੋਊਗੀ ਸੁੱਖ ਦੀ। ਕਿਸੇ ਨੂੰ ਕੋਈ ਪਤਾ ਨਹੀਂ ਕਿਸੇ ਦੇ ਅੰਦਰ ਕੋਈ ਢਕਿਆ ਢੋਲ ਹੁੰਦਾ ਨੇ। ਹੁਣ ਮੈਂ ਸਾਰਾ ਕੁਛ ਹੀ ਕਰਦੀ ਹਾਂ, ਆਹ ਤੁਹਾਨੂੰ ਇਹ ਨਹੀਂ ਪਤਾ ਵੀ ਖਬਰ ਮੈਂ ਵੀ ਕਿੰਨੀ ਕੁ ਦੁਖੀ ਹੋਵਾਂ ਹੈਂ। ਇਸ ਕਰਕੇ ਪਰਮਾਤਮਾ ਦੇ ਸਹਾਰੇ ਰਹੀਦਾ, ਉਹਨੂੰ ਇਸ ਕਿਸੇ ਦਾ ਮਾੜਾ ਨਾ ਕਰੋ, ਮਾੜਾ ਸੋਚੋ ਨਾ, ਮਾੜਾ ਬੋਲੋ ਨਾ, ਬਸ ਇਸੇ 'ਤੇ ਚੱਲ ਚੱਲੀਦਾ ਵੀ ਆਪਦੇ ਇਸੇ ਪਾਸੇ ਰੱਬਾ ਸਾਨੂੰ ਲਾਈ ਰੱਖ। ਜਿਹੜਾ ਜਿੰਨਾ ਕੁ ਰੱਬ ਦਾ ਨਾਮ ਲੈਂਦੇ ਹਾਂ, ਉਹ ਰੱਬ ਦਾ ਵੀ ਲੈਂਦੇ ਹਾਂ। ਆਪਦੇ ਆਹ ਗੀਤਾਂ ਪੀਤਾਂ 'ਚ ਵੀ ਲੱਗੇ ਰਹੀਦਾ ਵੀ ਪੰਜਾਬ ਦਾ ਵਿਰਸਾ ਇਹ ਅਲੋਪ ਹੁੰਦਾ ਆ, ਬਾਤਾਂ ਵੀ ਚਲਾਈਆਂ ਨੇ ਵੀ ਇਹ ਵੀ ਅਲੋਪ ਹੋ ਰਹੀਆਂ ਨੇ। ਜਿਹੜਾ ਆਪਦਾ ਟਾਈਮ 'ਚੋਂ ਟਾਈਮ ਕੱਢ ਕੇ ਸਾਰਾ ਦਿਨ ਹੁਣ ਫਿਰ ਫਰੀ ਹੋਈਦਾ, ਬਾਕੀ ਤਾਂ ਫਿਰ ਮੈਂ ਇਹੀ ਕੰਮਾਂ 'ਤੇ ਹੁੰਦੀ ਹਾਂ ਵੀ ਆਪਦਾ ਰੱਬ ਦਾ ਨਾਂ ਵੀ ਲੈਂਦੇ ਹਾਂ। ਇਹਨਾਂ ਇੱਧਰ ਵੀ ਇਹ ਵੀ ਪਰਮਾਤਮਾ, ਤੁਸੀਂ ਸਾਰੇ ਪਰਮਾਤਮਾ ਦੇ ਜੀਵ ਹੋ, ਤੁਹਾਡੇ ਵਾਸਤੇ ਮੈਂ ਸਾਰਾ ਕਰ ਰਹੀ ਹਾਂ। ਸੋ ਮੈਨੂੰ ਆਸ ਹੈ ਤੁਹਾਨੂੰ ਕਹਾਣੀ ਇਹ ਪਸੰਦ ਆਈ ਹੋਊ। ਮੇਰੀ ਬਾਤ ਬੱਚਿਆਂ ਨੂੰ ਸੁਣਾਇਆ ਕਰੋ, ਆਪ ਪੜ੍ਹਿਆ ਕਰੋ, ਸੁਣਿਆ ਕਰੋ, ਅਮਲ ਕਰਿਆ ਕਰੋ। ਧੰਨਵਾਦ ਜੀ।